ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਧਨੌਲੇ ਬੀਐਫਏ ਦੋ ਹਜ਼ਾਰ ਚੌਵੀ ਸਾਲ ਦਾ ਜਿਹੜਾ ਤੀਹ ਨਵੰਬਰ, ਇੱਕ, ਦੋ, ਤਿੰਨ ਦਸੰਬਰ ਦਾ ਜਿਹੜਾ ਮੇਲਾ ਹੋ ਕੇ ਹਟਿਆ, ਉੱਥੋਂ niliravi ਵੱਡੇ ਝੋਟੇ ਦਾ ਮੁਕਾਬਲਾ ਹੋਇਆਗਾ। ਜਿਹੜੇ ਝੋਟੇ ਨੇ ਪਹਿਲਾ ਨੰਬਰ ਸਥਾਨ ਪ੍ਰਾਪਤ ਕੀਤਾ ਤੇ ਚੈਂਪੀਅਨ ਬਣਿਆ, ਉਹ ਝੋਟਾ ਤੁਹਾਨੂੰ ਦਿਖਾਉਣਾ ਹੈ। ਮੇਰੇ ਸੁਣਨ 'ਚ ਆਇਆ ਸੀ ਵੀ ਝੋਟਾ ਪਹਿਲਾਂ ਵੀ ਕਾਫੀ ਚਰਚਿਤ ਹੈ, ਮਸ਼ਹੂਰ ਝੋਟਾ ਗਾ, ਪਹਿਲਾਂ ਕਈ ਵਾਰ ਚੈਂਪੀਅਨ ਬਣਿਆ ਹੋਇਆ ਤੇ ਪਹਿਲਾਂ ਕਿਸੇ ਹੋਰ ਜਗ੍ਹਾ ਤੇ, ਹੁਣ ਇਹ ਬਦਲ ਕੇ ਕਿਸੇ ਹੋਰ ਜਗ੍ਹਾ ਤੇ ਗਿਆ ਹੋਇਆ। ਸੋ ਸਾਰੀਆਂ ਗੱਲਾਂ, ਖਾਸ ਖਾਸ ਗੱਲਾਂ ਝੋਟੇ ਬਾਰੇ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਪਹਿਲਾਂ ਤਾਂ ਤੁਹਾਨੂੰ ਜਿਹੜਾ ਤੁਹਾਡਾ ਪਸ਼ੂ ਜਿੱਤਿਆ, ਚੈਂਪੀਅਨ ਬਣਿਆ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਾਹਲੀਆਂ ਮੁਬਾਰਕਾਂ ਬਾਈ ਸਾਰਿਆਂ ਨੂੰ।
ਠੀਕ ਹੈ ਜੀ। ਕਿਹੜੇ ਪਿੰਡ ਤੋਂ ਆਏ ਆਪਾਂ ਜੀ?
ਮੇਰੇ ਰਸੀਦਾ ਪਿੰਡ ਆ।
ਕਿਹੜੇ ਜ਼ਿਲ੍ਹੇ ਚ ਆ ਗਿਆ ਇਹ?
ਇਹ ਜੀਂਦ ਜ਼ਿਲ੍ਹਾ ਜੀ, ਗੁਰਦੁਆਰਾ ਧਮਤਾਨ ਸਾਹਿਬ ਇਤਿਹਾਸਿਕ ਸਥਾਨ ਆ।
ਹਰਿਆਣੇ ਚ ਆ ਗਿਆ ਜੀ ਇਹ।
ਹਾਂਜੀ, ਹਰਿਆਣੇ ਚ।
ਤੇ ਜੇ ਆਪਾਂ ਗੱਲ ਕਰੀਏ ਝੋਟੇ ਦੇ ਨਾਮ ਦੀ, ਝੋਟੇ ਦਾ ਨਾਮ ਕੀ ਆ?
ਬਾਬਰ ਟੂ ਆ ਜੀ।
ਇਹ ਬਾਬਰ ਟੂ ਪਹਿਲਾਂ ਇਹ ਪੰਜਾਬ 'ਚ ਧੰਨਾ ਸ਼ਹੀਦ
ਇਹ ਧੰਨਾ ਸ਼ਹੀਦ ਪਿੰਡ ਸੀਗਾ ਬਾਈ ਦਰਸ਼ਨ ਕੋਲੇ, ਉਹਨੇ ਆਪਾਂ ਨੂੰ ਗਿਫਟ ਹੀ ਦਿੱਤਾ, ਵੇਚਿਆ ਨਹੀਂ ਕੋਈ।
ਦਰਸ਼ਨ ਕੋਲੇ ਸੀਗਾ ਜੀ। ਜੀ।
ਆਪਾਂ ਨੂੰ ਬਹੁਤ ਬਾਈ ਨੇ ਪਿਆਰ ਨਾਲ ਦਿੱਤਾ।
ਠੀਕ ਆ ਜੀ। ਆਪਾਂ ਦੀ ਉਮਰ ਦੀ ਗੱਲ ਕਰੀਏ, ਕਿੰਨੀ ਉਮਰ ਹੋ ਗਈ ਇਸ ਟਾਈਮ ਦੀ?
ਸਾਢੇ ਸੱਤ ਅੱਠ ਸਾਲ ਹੋ ਗਏ ਜੀ।
ਸਾਢੇ ਸੱਤ ਅੱਠ ਸਾਲ ਲਗਭਗ ਹੋ ਗਈ। ਤੇ ਪਹਿਲਾਂ ਜੇ ਆਪਾਂ ਗੱਲ ਕਰੀਏ ਦੀ ਬਿਊਟੀ ਦੀ ਚੈਂਪੀਅਨ ਬਣਨ ਦੀ, ਕਿੰਨੇ ਵਾਰੀ ਬਣਿਆ ਪਹਿਲਾਂ ਇਹ?
ਇਹ ਚਾਰ ਪੰਜ ਵਾਰੀ ਪਹਿਲਾਂ ਬਣਿਆ, ਦੂਜੀ ਵਾਰੀ ਮੇਰੇ ਕੋਲ ਤਾਂ ਫਸਟ ਹੀ ਆਇਆ ਜੀ। ਹਰਿਆਣੇ 'ਚ ਵੀ ਮੇਰੇ ਕੋਲੇ ਪਹਿਲਾ ਨੰਬਰ ਸੀ, ਇੱਥੇ ਵੀ ਪਹਿਲਾਂ ਹੀ।
ਅੱਛਾ ਜੀ, ਤੁਹਾਡੇ ਕੋਲ ਦੋ ਵਾਰੀ ਆਇਆ, ਦੋਨੇ ਵੀ ਚੈਂਪੀਅਨ ਫਸਟ ਬਣ ਗਿਆ। ਪਹਿਲਾਂ ਕਈ ਵਾਰੀ ਇੱਥੇ ਬਾਈ ਦਰਸ਼ਨ ਕੋਲੇ ਪਹਿਲਾਂ ਚੈਂਪੀਅਨ ਬਣਿਆ ਸੀ ਨਾ ਬੋਲੇ ਇਹ।
ਹਾਂਜੀ ਹਾਂਜੀ, ਕਈ ਵਾਰ।
ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ ਬੋਲੋ ਜੀ ਇੱਕ।
ਅੱਸੀ ਨੌ ਸੌ ਛਿਹੱਤਰ ਇਕੱਤੀ ਹਜ਼ਾਰ।
ਅੱਸੀ ਨੌ ਸੌ ਛਿਹੱਤਰ ਇਕੱਤੀ ਹਜ਼ਾਰ ਪੂਰਾ।
ਹਾਂਜੀ, ਪੂਰਾ।
ਠੀਕ ਆ। ਤੇ ਇਹਦਾ ਸੀਮਨ ਦਾ ਸਾਰਾ ਹੈਗੀ ਜਦੋਂ ਉਮਰ ਆ ਗਈ।
ਹਾਂ, ਸੀਮਨ ਹੈਗਾ ਜੀ ਆਪਣੇ ਕੋਲੇ, ਇਹਦੇ ਬੱਚੇ ਵੀ ਚੈਂਪੀਅਨ ਬਣੇ ਨੇ। ਇਹਦੀਆਂ ਮੱਝਾਂ ਮਿਲਕ ਤੇ ਵੀ ਚੱਲਦੀਆਂ ਪਈਆਂ।
ਅੱਛਾ ਜੀ, ਬੱਚੇ ਕਿੰਨੇ ਤੋਂ ਧੀਆਂ ਧੀਆਂ ਜੇ ਆਪਾਂ ਗੱਲ ਕਰੀਏ?
ਇਹਦੀਆਂ ਵੀਹ ਪਲੱਸ ਤੇ ਜੀ।
ਵੀਹ ਪਲੱਸ ਤੇ ਚੱਲ ਰਹੀਆਂ ਨੇਗੀਆਂ
ਹਾਂਜੀ, ਉਹ ਬਾਈ ਮਿੱਡੂ ਮਾਨਾ ਸਰਪੰਚ ਚੱਲ ਗਿਆ ਹੁਣ, ਉਹਦੇ ਕੋਲੇ ਝੋਟੀ ਵੱਜੀ ਸੀ, ਉਹਨੇ ਕੋਈ ਮੇਲਾ ਛੱਡਿਆ ਹੀ ਨਹੀਂ, ਆਲ ਟਾਈਮ ਚੈਂਪੀਅਨ ਸੀ।
ਜੀ। ਜੀ।
ਇਹਦੀ ਝੋਟੀ ਆ ਜੀ।
ਇਹਦੀ ਝੋਟੀ ਬਿਊਟੀ 'ਚ ਵੀ, ਦੁੱਧ 'ਚ ਵੀ।
ਹਾਂਜੀ,
ਠੀਕ ਆ। ਇਹ ਦੇਖ ਸਕਦੇ ਹੋ ਜੀ, ਮਾੜਾ ਤੋਰ ਕੇ ਦਿਖਾ।
ਆਪਣੀ ਇੱਕ ਮੱਝ ਵੀ ਜਿੱਤੀ ਇੱਥੋਂ, ਥਰਡ ਆਈ ਆ ਮਿਲਕ ਬਿਊਟੀ 'ਚ, ਮੇਰੀ ਮੱਝ ਚ ਘਰੇ ਚਲੀ ਗਈ ਨੀਲੀ 'ਚ।
ਕਿਹੜੇ ਵੱਲੋਂ ਦੀ ਸੀ ਉਹ?
ਉਹ ਲਾਹੌਰੀ ਬੁੱਲ ਦੀ ਸੀ।
ਹੋਰ ਲਾਹੌਰੀ ਵੱਲ, ਲਾਹੌਰੀ ਵੱਲੋਂ ਚੰਗਾ ਰਿਜ਼ਲਟ ਹੈਗਾ। ਤੇ ਆਪਾਂ ਇਹ ਗੱਲ ਕਰੀਏ ਪਿਓ ਦੀ, ਪਿਓ ਵਾਲੇ ਪੱਖ ਤੇ ਕਿਹੜਾ ਸੰਦ ਹੈ?
ਪਿਓ ਕੰਡੇ ਵਾਲੇ ਝੋਟੇ ਦਾ ਜੀ।
ਤੇ ਕੰਡੇ ਵਾਲਾ ਹੈਗਾ ਲੰਡੇ ਦਾ, ਤੇ ਲੰਡਾ ਆ ਗਿਆ ਸੂਰਜ ਦਾ, ਪੱਪੂ ਸੰਧੂ ਵਾਲੇ ਦਾ
ਹਾਂ ਹਾਂਜੀ, ਇਹ ਹਾਂਜੀ, ਇਹਦੀ ਮਾਂ ਹੈਗੀ ਆ ਜੀ ਸੁਨਮਾ ਵਾਲੀ ਬਸਤੀ, ਵੱਡੀ ਪਟੇ ਵਾਲੀ ਮੱਝ ਆ, ਚੈਂਪੀਅਨ ਬਣਦੀ ਰਹੀ ਹੈ ਬਾਈ।
ਜੀ।
ਉਹ ਵੀ ਆਇਆ ਸੀਗਾ ਜਿਹਦੇ ਘਰੇ ਪੈਦਾ ਹੋਇਆ ਸੁਨਮਾ ਵਾਲੀ ਬਸਤੀ ਬਾਈ, ਉਹਦੀ ਵੀ ਆਪਾਂ ਫੋਟੋ ਖਿੱਚੀ ਆ, ਬਾਈ ਨੇ ਵਧਾਈ ਦਿੱਤੀ ਆਪਾਂ ਨੂੰ।
ਅੱਛਾ ਜੀ,
ਕਹਿੰਦਾ ਮੈਂ ਸੱਠ ਹਜ਼ਾਰ ਦਾ ਕੱਟਾ ਵੇਚਿਆ ਸੀ।
ਠੀਕ ਹੈ, ਠੀਕ ਹੈ ਜੀ। ਇਸ ਜੀ ਇਸ ਉਹਦਾ।
ਹਾਂਜੀ ਹਾਂਜੀ,
ਠੀਕ ਹੈ। ਤੋਰ ਕੇ ਦਿਖਾ ਦੀ ਬਈ ਹਰ ਕਰੀ ਤੋਰ ਕੇ ਦਿਖਾ ਦੇਗੀ ਜੀ। ਇਹ ਪਹਿਲਾਂ ਵੀ ਕਈ ਵਾਰ ਦਾ ਚੈਂਪੀਅਨ ਬਾਬਰ ਟੂ, ਜਿਹੜੇ ਭਰਾ ਵੈਸੇ ਸਾਰੇ ਭਰਾ ਤਕਰੀਬਨ ਪੰਜਾਬ 'ਚ ਜਾਣਦੇ ਹੈਗੇ, ਬਾਬਰ ਇੱਕ ਹੋ ਗਿਆ, ਬਾਬਰ ਦੋ ਹੋ ਗਿਆ, ਇਹ ਸਾਰੇ ਜਿਹੜੇ niliravi ਨੂੰ ਪਿਆਰ ਕਰਦੇ ਸਾਰੇ ਭਰਾਵਾਂ ਧਿਆਨ 'ਚ ਹੋਊਗਾ। ਸੋ ਇਹ ਧਨੌਲੇ ਮੇਲੇ ਦਾ ਦੋ ਹਜ਼ਾਰ ਚੌਵੀ ਦਾ ਜਿਹੜਾ ਝੋਟਾ ਇਹ ਚੈਂਪੀਅਨ ਬਣਿਆ ਗਾ, ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆਪਾਂ ਵੀ ਇਹਦਾ ਕਿੰਨਾ ਜਿਹੜਾ ਸਰੀਰ ਦਾ ਢਾਂਚਾ, ਕਿੰਨੀ ਇਹਦੇ ਸਰੀਰ ਦੀ ਬਣਤਰ ਹੈਗੀ। ਲਓ ਜੀ, ਤੇ ਨਾਲ ਹੀ ਆਪਾਂ ਇਹਦਾ ਤੁਹਾਨੂੰ ਰਿਜ਼ਲਟ ਦਾ ਕੋਲ ਹੀ ਬੰਨਿਆ ਬਾਈ ਦੇ ਕੱਟਾ ਹੋਰ ਹੈਗਾ ਜਿਹੜਾ ਕਈ ਵਾਰ ਉਹ ਵੀ ਕੱਟਾ ਚੈਂਪੀਅਨ ਬਣਿਆ ਹੋਇਆ ਹੈਗਾ। ਟੈਸਟੀਕਲ ਦੀ ਬਣਤਰ ਦੇਖੋ ਜੀ, ਇਹ ਹੈਗਾ ਜੀ ਬਾਬਰ ਟੂ। ਇਹ ਇਹਦੇ ਨਾਲ ਹੀ ਜਿਹੜਾ ਬੱਚਾ ਇੱਕ ਖੁਸ਼ੀ 'ਚ ਹਾਈ ਹੈਲੋ ਕਰ ਰਿਹਾ ਹੈਗਾ, ਦੇਖ ਸਕਦੇ ਹੋ ਜੀ। ਇਹ ਹੈਗਾ ਬਾਬਰ ਟੂ, ਤੇ ਨਾਲ ਹੀ ਇਹਦਾ ਰਿਜ਼ਲਟ ਆ ਜਿਹੜਾ ਇੱਕ ਕੱਟਾ ਬਾਈ ਦੇ ਨਾਲ ਬੰਨਿਆ ਹੋਇਆ ਹੈਗਾ।
ਹਾਂ ਦਿਖਾ ਦਿਓ ਬਾਈ, ਉਹ ਕੱਟਾ ਆਪਣੇ ਵਾਲੇ ਦਾ ਜੀ, ਇਹਦੀ ਮਾਂ ਬੂਰੀ ਸੀਗੀ, ਚੰਗੇ ਰਿਜ਼ਲਟ ਦਾ ਕੱਟਾ ਜੀ, ਚੰਗਾ ਕੱਟਾ, ਇਹਦਾ ਵੀ ਰਿਜ਼ਲਟ ਆ ਗਿਆ ਜੀ।
ਹਾਂ ਹਾਂ ਬਾਬਰ ਟੂ ਜੀ। ਆਪਾਂ ਦੇ ਕੋਲ ਆਜੋ, ਕੱਟੇ ਦੇ ਕੋਲ ਆ ਆਪਾਂ ਆਪਾਂ ਦਿਖਾਉਣੇ ਆ ਤੁਹਾਨੂੰ। ਇਹ ਸੀਗਾ ਜੀ ਇਹ ਬਾਬਰ ਟੂ ਆ ਜੀ, ਨਿਗਾਹ ਮਾਰ ਲਓ ਚੈਂਪੀਅਨ ਝੋਟੇ ਦੇ ਵਿੱਚ, ਤੇ ਨਾਲ ਹੀ ਤੁਹਾਨੂੰ ਰਿਜ਼ਲਟ ਦਾ ਕੋਲ ਹੀ ਦਿਖਾ ਦੇਣਾ ਤੁਹਾਨੂੰ ਇਸ ਵੀਡੀਓ 'ਚ ਆਪਾਂ
ਆ ਬੰਨ੍ਹ ਦੀ ਮਾੜਾ ਜਿਹਾ ਰੱਸਾ ਹੋਰ ਪਾ ਦੇ ਲਾਲ ਕੱਢ ਕੇ। ਬੱਚੇ ਦੇ ਟੈਸਟੀਕਲ ਦੇਖਿਆ ਜੀ, ਦੇਖੋ ਜੀ ਉਧਰ ਚੱਲੋ ਮਾੜਾ ਜਿਹਾ।
ਜੀ। ਪਹਿਲਾਂ ਇਹਦੇ ਟੈਸਟੀਕਲ ਦੇਖੋ ਜੀ, ਬਣਤਰ ਦੇਖੋ ਜੀ।
ਹਾਂ ਬੰਤਰ ਦੇਖ,
ਹਾਂ, ਇੱਥੋਂ ਜਿਹੜੀ ਝੋਟਿਆਂ ਦੇ ਦੁੱਧ ਦੀ ਜਿਹੜੀ ਕਪੈਸਿਟੀ ਆ, ਅਡਰ ਦੀ ਕੁਆਲਿਟੀ ਤਿਆਰ ਕਰਨੀ ਆ। ਤੇ ਹੁਣ ਤੁਹਾਨੂੰ ਆਪਾਂ ਇਹਦੇ ਨਾਲ ਦੀ ਨਾਲ ਰਿਜ਼ਲਟ ਦਿਖਾਉਣੇ ਆ। ਲਓ ਜੀ, ਇਹ ਕੱਟਾ ਗਾ ਵੀਰੇ, ਜਿਹੜਾ ਇਹ ਕੱਟਾ ਆਪਣੇ ਹੱਥ 'ਚ ਫੜਿਆ ਹੋਇਆ ਹੈਗਾ, ਇਹ ਕਿਹੜੇ ਸਾਹਨ ਦਾ ਬੱਚਾ ਜੀ?
ਹਾਂਜੀ ਭਰਾ, ਇਹ ਵੀਰੇ ਅੱਜ ਜਿਹੜਾ ਚੈਂਪੀਅਨ ਬਣਿਆ ਸਾਹਨ ਬਾਬਰ ਟੂ, ਉਹਦਾ ਬੱਚਾ ਜੀ।
ਇਹ ਜਿਹੜਾ ਆਪਾਂ ਵੀਡੀਓ ਕਵਰ ਕਰ ਰਹੇ ਆ, ਉਸੇ ਸਾਹਨ ਦਾ ਬੱਚਾ ਬਾਬਰ ਟੂ ਆ ਇਹ।
ਹਾਂ, ਵੀਡੀਓ ਕਵਰ ਉਹਦਾ ਬੱਚਾ। ਹਾਂਜੀ,
ਤੇ ਜੇ ਆਪਾਂ ਇਹਦੀ ਬਿਊਟੀ ਦੀ ਗੱਲ ਕਰੀਏ, ਇਹਦੀ ਜਿੱਤਣ ਦੀ ਮੇਲੇ ਨਾ, ਇਹਨੇ ਕਿਹੜੀ ਕਿਹੜੀ ਕੈਟਾਗਰੀ ਹੁਣ ਤੱਕ ਜਿੱਤੀ ਆ?
ਇਹਨੇ ਵੀਰੇ ਦੋ ਦੰਦ ਚ ਪਿਛਲੇ ਸਾਲ ਇੱਥੇ ਬੀ ਐਫ ਤੇ ਬੀ ਐਫ ਤੇ ਸੈਕੰਡ ਸੀਗਾ।
ਹਾਂ, ਦੂਜਾ ਨੰਬਰ।
ਹਾਂਜੀ, ਜਿਹੜਾ ਡੀ ਐਲ ਐਫ ਚੜੈਕ ਮੇਲਾ ਹੋਇਆ ਸੀ, ਉਹ ਤੇ ਵੀ ਦੋ ਦੰਦ ਸੈਕੰਡ ਸੀਗਾ ਜੀ।
ਹਾਂਜੀ ਹਾਂਜੀ, ਉੱਥੇ ਵੀ ਦੂਜਾ ਨੰਬਰ।
ਹਾਂਜੀ ਹਾਂਜੀ,
ਤੇ ਹੁਣ ਇਹ ਕਿਆ ਹੁੰਦਾ ਇਸ ਟਾਈਮ? ਇਹ
ਇਸ ਟਾਈਮ ਇਹ ਵੀਰੇ ਚਾਰ ਦੰਦ ਹੀ ਮੰਨੋ, ਇੱਕ ਦੰਦ ਸਿੱਟਿਆ ਇਹਨੇ ਹਜੇ ਵੀਹ ਕੁ ਦਿਨ ਪਹਿਲਾਂ ਹੀ।
ਚਾਰ ਤੋਂ ਬਾਅਦ ਪੰਜ ਦੰਦ ਮੰਨ ਲਓ, ਛੇ ਨਹੀਂ, ਤੇ ਹਜੇ ਇੱਕ ਛਿੱਟੇ ਹੈ ਪੰਜ ਵਾਲਾ ਚੌਗਾ ਗਾ।
ਹਾਂ, ਪੰਜ ਦੰਦ ਮੰਨ ਲਓ, ਛੇ ਮੰਨ ਲਓ, ਇੱਕ ਸਿੱਟਾ ਹੀ ਆ। ਹਾਂਜੀ ਹਾਂ ਹਾਂ ਹਾਂਜੀ ਹਾਂ
ਤੇ ਹੁਣ ਇਹਨੂੰ ਕਿਹੜੀ ਕੈਟਾਗਰੀ ਚ ਪਾਇਆ ਫਿਰ ਆਪਾਂ ਨੂੰ?
ਵੀਰੇ, ਆਪਾਂ ਅਡਲਟ ਬੁੱਲਾਂ 'ਚ ਪਾਇਆ ਸੀ, ਤੇਰੇ ਸਾਹਮਣੇ ਕੰਪੀਟੀਸ਼ਨ ਹੋ ਕੇ ਹਟਿਆ ਹਨਾ।
ਵੱਡਿਆਂ 'ਚ ਹੀ ਪਾ। ਮੈਂ ਤੈਨੂੰ ਕਿਹਾ ਸੀ ਮੈਂ ਲੈ ਕੇ ਜਾਈਂ ਲਾਜ਼ਮੀ ਨੂੰ।
ਹਾਂ, ਤੂੰ ਕਿਹਾ ਭਰਾ ਲੈ ਕੇ ਜਾਈ, ਆਪਾਂ ਕਿਹਾ ਲੈ ਜਾਂਗੇ, ਕੋਈ ਚੱਕਰ ਨਹੀਂ। ਹੁਣ ਅਡਲਟ 'ਚ ਆਇਆ ਸੀ, ਅਡਲਟ 'ਚ ਵੀ ਇਹਨੇ ਪੰਜਵੇਂ ਸਥਾਨ ਤੇ ਹਾਸਲ ਕੀਤਾ।
ਹਾਂ ਹਾਂ ਬਿਲਕੁਲ। ਅਡਲਟ ਬੁੱਲਾਂ ਦੇ ਵਿੱਚੋਂ ਵੀ ਦੇਖੋ ਚਾਰ ਦੰਦ ਕੱਟੇ ਨੇ ਪੰਜਵਾਂ ਨੰਬਰ ਪ੍ਰਾਪਤ ਕੀਤਾ।
ਹਾਂਜੀ,
ਵੀਰੇ ਇਹਦੀ ਮਾਂ ਦੁੱਧ ਕਿੰਨਾ ਸੀ ਕੱਟੇ ਦੀ?
ਇਹਦੀ ਮਾਂ ਦਾ ਦੁੱਧ ਆਪਣੇ ਕੋਲ ਹੀ ਆ ਵੀਰੇ, ਸਾਢੇ ਅਠਾਰਾਂ ਕਿਲੋ, ਅਠਾਰਾਂ ਕਿਲੋ ਛੇ ਸੌ ਗ੍ਰਾਮ ਜੀ।
ਅਠਾਰਾਂ ਕਿਲੋ ਛੇ ਸੌ ਗ੍ਰਾਮ ਇਹਦੀ ਮਾਂ ਦੁੱਧ ਆ ਜੀ। ਤੇ ਮਾਂ ਇਹਦੀ ਬੂਰੀ ਸੀਗੀ।
ਬੂਰੀ ਜੀ ਬੂਰੀ।
ਇਹਦਾ ਸੀਮਨ ਤਿਆਰ ਕੀਤਾ ਕਿੰਨਾ ਨੰਬਰ ਆਪਣਾ?
ਹਾਂ, ਇਹਦਾ ਸੀਮਨ ਹੈਗਾ ਆਪਣੇ ਕੋਲ ਰੈਡੀ ਆ। ਆਪਣਾ ਨੰਬਰ ਹੈਗਾ ਵੀਰੇ ਨੌਂ ਅੱਠ ਸੱਤ ਅੱਠ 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 ਜ਼ੀਰੋ ਸੱਤ ਸੱਤ ਸੱਤ।
ਹਾਂਜੀ, ਇਹ ਝੋਟੇ ਦਾ ਐਡਰੈਸ ਕੀ ਆ? ਇਹ ਝੋਟੇ ਦਾ ਐਡਰੈਸ ਕੀ ਆ?
ਉਹ ਆਪਣਾ ਬੋਰਡ ਦਿਖਾ ਦੇ ਵੀਰੇ, ਉਹ ਕਵਰ ਕਰ ਦੋ।
ਹਾਂ, ਬੋਰਡ ਦਿਖਾ ਦੇਣੀ ਆਪਾਂ ਇਹਦਾ ਬਾਈ ਦਾ ਨੰਬਰ ਜਿਹੜਾ ਬੂਰੇ ਕੱਟੇ ਨੀਲੀ ਦਾ ਵਾਸ। ਜੇ ਕਿਸੇ ਭਰਾ ਨੇ ਕੋਈ ਸੀਮਨ ਲੈਣਾ ਹੋਵੇ, ਪਿੰਡ ਵਿਲਾ, ਜ਼ਿਲ੍ਹਾ Barnala, YouTube channel Randhawa dairy farm zero zero ਸੱਤ ਬਾਈ ਦਾ, B F A D L F winner. ਤੇ ਇਹ ਦੇਖੋ ਇਹਦੀ ਮਾਂ ਦੀ ਫੋਟੋ ਲੱਗੀ ਹੋਈ, ਅਠਾਰਾਂ ਕਿਲੋ ਛੇ ਸੌ ਵੀਹ ਗ੍ਰਾਮ ਦੀ। ਬੁੱਲ ਨੇ ਬਾਜ, ਇਹਦਾ ਨਾਮ ਰੱਖਿਆ ਜੀ ਬਾਜ, ਚਰਨਜੋਤ ਸਿੰਘ ਰੰਧਾਵਾ। ਬਾਈ ਦਾ ਜਿਹੜਾ ਮੋਬਾਈਲ ਨੰਬਰ ਅਠਾਨਵੇਂ ਸੱਤ ਅਠਾਸੀ ਅੱਸੀ ਸੱਤ ਸਤੱਤਰ ਤਿੰਨ ਸੱਤ ਆ ਜੀ ਪਿੱਛੇ। ਰੰਧਾਵਾ ਬਰੀਡਿੰਗ ਫਾਰਮ ਦੇਖ ਸਕਦੇ ਹੋ ਜੀ। ਤੇ ਇਹ ਬੁੱਲ ਤੁਹਾਨੂੰ ਫੇਰ ਨਿਗਾਹ ਮਰਵਾ ਦੇਣਾ।
ਹਾਂ ਇਹਦਾ ਵੀ ਦੇਖੋ ਤੁਸੀਂ ਟੈਸਟੀਕਲ ਕੁਆਲਿਟੀ ਦਿਖਾਓ ਇਹਦੀ।
ਹਾਂ, ਜਿਹੜੀ ਮੇਨ ਗੱਲ ਸੀਗੀ ਪਹਿਲਾਂ ਉਹਦੀ ਟੈਸਟੀਕਲ ਦੇਖਿਆ ਜੀ, ਦੇਖੋ ਡਿੱਟੋ, ਹਾਂ ਡਿੱਟੋ ਕਾਪੀ ਦੇਖੋ ਜੀ, ਸੇਮ ਟੈਸਟੀਕਲ ਆ।
ਇਹ ਦੇਖੋ ਇਹਦੇ ਬੱਚੇ ਦੇ ਦੇਖੋ।
ਝੋਟਾ ਥੋੜਾ ਬੈਠਾ ਉੱਠੇ ਤੁਹਾਨੂੰ ਥੋੜੀ ਸਾਈਡ ਨਜ਼ਰ ਆਉਂਦੀ ਸੀ, ਪਰ ਜੇ ਟੇਢਾ ਹੁੰਦਾ ਤਾਂ ਇਹ ਮੇਰੇ ਜਿੱਤਣਾ ਨਹੀਂ ਸੀਗਾ। ਸਹੀ ਜੇ ਟੈਸਟੀਕਲ ਦੀ ਬਣਤਰ ਇਸ ਬੁੱਲ ਦੀ ਦੇਖ ਸਕਦੇ ਜੀ। ਬਾਜ ਦਾ ਨਾਮ ਆ ਬਾਈ ਚਰਨਜੋਤ, ਪਿੰਡ ਆ ਗਿਆ ਜੀ ਬੀਲਾ, ਜ਼ਿਲ੍ਹਾ ਬਰਨਾਲਾ ਆ ਗਿਆ। ਸੋ ਅੱਜ ਦੀ ਵੀਡੀਓ ਸਾਂਝੀ ਕਰਨੀ ਸੀ। ਕੋਈ ਹੋਰ ਸ਼ਬਦ ਵੀਰੇ ਝੋਟੇ ਬਾਰੇ ਜਾਂ ਕੋਈ ਹੋਰ ਗੱਲਬਾਤ ਕੋਈ ਵੀ?
ਬਸ ਵੀਰੇ, ਹੋਰ ਧੰਨਵਾਦ। ਆਪਾਂ ਹੁਣ ਆਪਾਂ ਨੂੰ ਪਤਾ ਚੱਲ ਇੰਨੇ ਨਾਲ ਹੌਸਲਾ ਹੋ ਜਾਂਦਾ ਵੀ ਚੱਲ ਇਹ ਚੰਗੇ ਖਾਨਦਾਨ ਦਾ, ਆਪਾਂ ਨੂੰ ਵੀ ਪਾਲ ਰਹੇ ਹਾਂ, ਆਪਾਂ ਨੂੰ ਪਤਾ ਵੀ ਚੰਗੇ ਖਾਨਦਾਨ, ਮਾੜੀ ਚੀਜ਼ ਨਹੀਂ ਪਾਲ ਰਹੇ।
ਬਿਲਕੁਲ ਵੀ ਮਾੜੀ ਚੀਜ਼ ਨਹੀਂ ਪਾ ਰਹੇ ਆਪਾਂ, ਮਾਣ ਮਹਿਸੂਸ ਆਪਣੇ।
ਬਾਕੀ ਵੀਰੇ ਆਪਾਂ ਇੱਥੇ ਆਏ ਸੀ, ਲੋਕਾਂ ਦੀ ਬਹੁਤ ਡਿਮਾਂਡ ਰਹੀ ਸੀ ਦੀ, ਆਪਾਂ ਐਵੇਂ ਕਹੀਏ ਲੋਕਾਂ ਨੇ ਬਹੁਤ ਸਾਥ।
ਹਾਂ, ਕਾਫੀ ਜ਼ਿਆਦਾ ਚੱਲਿਆ ਨਾ। ਹਾਂ ਠੀਕ ਆ। ਸੋ ਅੱਜ ਦੀ ਵੀਡੀਓ ਇਹ ਦੋ ਝੋਟਾਂ ਦੀ ਸੀਗੀ। ਸੋ ਸਾਰੇ ਭਰਾਵਾਂ ਦਾ ਧੰਨਵਾਦ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਵਾਸਤੇ, ਤੇ ਤੁਹਾਨੂੰ ਬਹੁਤ ਬਹੁਤ ਤੁਹਾਨੂੰ ਵਧਾਈ ਹੋਵੇ ਜੀ।
ਹਾਂ ਹਾਂ, thank you ਵੀਰੇ, ਓਕੇ ਭਰਾ।